ਅੱਜ ਮਿੱਤਰੋ ਤੁਹਾਡੇ ਵਾਸਤੇ ਸਾਰਾ ਰੀਜਨਲ ਨਿਊ ਹਾਲੈਂਡ 3630 tractor ਲੈ ਕੇ ਆਏ ਆ ਜੀ। ਮਾਲਕ ਆਪਣੇ ਕੋਲੇ ਆ, ਲੈਂਦੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਵਧੀਆ ਜੀ, ਵਧੀਆ, ਆਪਣੇ ਸੁਣਾਓ।
ਠੀਕ ਠੀਕ ਠਾਕ ਜੀ।
ਕਿਰਪਾ ਜੀ।
ਸਭ ਤੋਂ ਪਹਿਲਾਂ ਇਹ ਕਿਹੜਾ ਮਾਡਲ ਆ ਬਾਈ?
ਇਹ 18 ਮਾਡਲ ਆ ਜੀ।
ਠੀਕ ਆ ਜੀ, 2018 ਮਾਡਲ ਆ, ਨੰਬਰ ਪੰਜਾਬ ਹੈ, ਮੋਗਾ PB 29।
ਨੰਬਰ ਮੋਗਾ ਜੀ। ਹਾਂਜੀ।
ਗੱਲ ਕਰੀਏ ਬਾਈ ਟਾਇਰਾਂ ਦੀ,
ਟਾਇਰ ਹੋਣਗੇ ਜੀ 90, 85, 90 ਪੈਸੇ ਚਾਰੇ।
ਚਾਰੇ ਚਾਰੇ ਟਾਇਰ 85 90 ਪੈਸੇ ਟਾਇਰ ਆ। ਬਾਕੀ tractor ਸਾਰਾ ਰੀਜਨਲ ਆ, ਬਿਲਕੁਲ ਨਿਊ ਸ਼ੋਰੂਮ ਕੰਡੀਸ਼ਨ ਦਾ tractor ਆ ਤੇ ਸਮਾਨ ਇਹਦੇ ਨਾਲ ਪੂਰਾ ਜੀ, ਹੈਨਾ?
ਰੀਜਨਲ ਜੀ। ਪੂਰਾ ਪੂਰਾ ਐਂਪ ਸਾਰਾ ਕੁਝ ਇਸੇ ਰਹੀ।
ਜਿਵੇਂ ਆਪਾਂ ਵੀਡੀਓ 'ਚ ਵਿਖਾਈ ਜਾਂਦੇ ਸਾਰਾ ਸਮਾਨ ਆਹੀ ਮਿਲੂਗਾ।
ਮਿਲੇਗਾ, ਮਿਲੇਗਾ, ਜ਼ਰੂਰ ਮਿਲੇਗਾ।
ਠੀਕ ਆ, ਬਾਕੀ ਇਹਦਾ ਕੰਪਨੀ ਰਿਕਾਰਡ ਨਾਲ ਹੀ ਚੱਲਿਆ ਹੋਣਾ ਜੀ।
ਹਾਂਜੀ ਹਾਂਜੀ, 1300-1400 ਘੰਟਾ ਜੀ।
ਠੀਕ ਆ ਜੀ, 13-1400 ਘੰਟਾ ਕੰਪਨੀ ਰਿਕਾਰਡ ਨਾਲ ਚੱਲਿਆ। ਬਾਕੀ ਡਬਲ ਡਿਸਟ੍ਰੀਬਿਊਟਰ ਆ,
ਟੌਪ ਮਾਡਲ ਆ।
ਟੌਪ ਮਾਡਲ ਵਾਲਾ ਹਾਲੈਂਡ ਆ। ਜੇ ਕਿਸੇ ਵੀਰ ਭਰਾ ਨੇ ਨਵਾਂ ਲੈਣਾ ਤਾਂ ਤੁਸੀਂ ਆਹ tractor ਲਿਆ ਸਕਦੇ ਹੋ, ਫੁੱਲ ਇੰਜਨ ਗੇਅਰ ਦੀ ਗਾਰੰਟੀ ਵਾਲਾ, ਹਨਾ ਜੀ?
ਹਾਂਜੀ ਹਾਂਜੀ।
ਠੀਕ ਆ, ਗੱਲ ਕਰੀਏ ਜੀ ਇਹਦੀ ਡਿਮਾਂਡ ਦੀ,
ਡਿਮਾਂਡ ਜੀ ਮੰਗਣ ਨੂੰ ਜਿੰਨੇ ਮਰਜ਼ੀ, 6 ਲੱਖ 10 15 ਹਜ਼ਾਰ, 5 ਲੱਖ ਤੇ 90 ਹਜ਼ਾਰ ਦਾ ਦੇ ਦਿਆਂਗੇ।
5,90,000 ਦਾ ਦੇ ਦਿਓ ਜੇ। ਇੱਕ ਮੈਂ ਕਹਿੰਦਾ ਆਪਦੇ ਵੱਲੋਂ, ਹੁਣ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਤੁਸੀਂ ਤੇਲ ਦੀ ਟੈਂਕੀ ਭਰਾ ਕੇ ਦੇਣੀ ਫੁੱਲ।
ਕੋਈ ਗੱਲ ਨਹੀਂ, ਭਰਾ ਦਿਆਂਗੇ ਜੇ ਭਰਾ ਨੇ ਕਿਹਾ ਤਾਂ ਭਰਾ
ਬਸ ਠੀਕ ਆ, ਜਿਹੜਾ ਕਰਕੇ ਆਊਗਾ ਜੀ ਵੀਡੀਓ ਸ਼ੇਅਰ, ਵੱਡਾ ਆਫਰ ਆ, ਜਿੰਨੇ ਦਾ ਮਰਜ਼ੀ ਸੌਦਾ ਹੋ ਜੇ, ਤੇਲ ਦੀ ਟੈਂਕੀ ਫੁੱਲ ਮਿਲੂਗੀ।
ਮਿਲੇਗੀ, ਮਿਲੇਗੀ, ਕੋਈ ਗੱਲ ਨਹੀਂ।
ਠੀਕ ਆ, ਠੀਕ ਆ ਜੀ।
5000, 3500 ਵੀ ਕੋਈ ਚੱਕਰ ਨਹੀਂ।
ਹਾਂਜੀ,
ਉਹ ਜਿੰਨੇ ਦਾ ਪੈ ਗਿਆ ਪਾ ਦਿਆਂਗੇ, ਹੋਰ ਦੱਸ।
ਠੀਕ ਆ ਜੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਬਾਕੀ।
ਜਿਹੜਾ 100 ਕਿਲੋਮੀਟਰ ਤੋਂ ਗਾਂਹ ਆਏਗਾ ਉਹਨੂੰ ਭਰ ਕੇ ਦਿਆਂਗੇ, ਤੇ ਜੇ ਕੋਈ ਨੇੜੇ ਦਾ ਹੋਏਗਾ ਤੇ ਉਹਨੂੰ ਅੱਧੀ ਟੈਂਕੀ ਦਿਆਂਗੇ।
ਠੀਕ ਆ ਜੀ, ਚਲੋ ਠੀਕ ਆ।
ਹਾਂਜੀ।
ਬਾਕੀ ਕੀ ਡਿਮਾਂਡ ਕਰਦੇ ਹੋ?
ਡਿਮਾਂਡ 5 ਲੱਖ ਤੇ 90 ਹਜ਼ਾਰ ਦੀ। ਹਾਂ ਨਾ,
ਬਾਕੀ ਕਰ ਦਿਓਗੇ ਮੌਕੇ ਤੇ, ਮਾਣ ਤਾਣ ਵੀ ਕਰਨਾ, ਟੈਂਕੀ ਵੀ ਦੇਣੀ ਆਪਾਂ।
ਬਸ ਜਿਵੇਂ ਮਰਜ਼ੀ ਭਰਾ ਸਮਝ ਲੈ ਉੱਤਰ।
ਬਸ ਠੀਕ ਆ। ਇਹ ਕਿਹੜੇ ਪਿੰਡ ਵਿਕਾਊ ਆ?
ਇਹ ਨਸੀਰੇ ਵਾਲੇ ਖੜਾ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ ਆ, ਕਿਸ਼ਨਪੁਰੇ ਦੇ ਲਾਗੇ ਆ ਤੇ ਇੰਦਗੜ੍ਹ ਦੇ ਵੀ ਲਾਗੇ ਆ।
ਨਸੀਰੇ ਵਾਲੇ, ਜ਼ਿਲ੍ਹਾ ਮੋਗਾ। ਠੀਕ ਆ, ਨੰਬਰ ਬੋਲ ਦਿਓ ਬਾਈ।
62835 33103।
ਹਾਂਜੀ, ਹੁਣ ਤੁਹਾਡੀ ਜ਼ਿੰਮੇਵਾਰੀ ਆ ਬਾਈ।
ਕੋਈ ਚੱਕਰ ਨਹੀਂ ਯਾਰ, ਜੇ ਭਰਾ ਨੇ ਕਿਹਾ ਤਾਂ ਭੱਜਦੇ ਨਹੀਂਗੇ।
ਠੀਕ ਆ ਜੀ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸਾਰਿਆਂ ਦਾ ਧੰਨਵਾਦ।